Bhana Sidhu ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਸਵਾਲ ਵੀ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ ਹੈ ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਆ, ਉਹਨਾਂ ਦੇ ਵੱਲੋਂ ਆਵਾਜ਼ ਨੂੰ ਹਰ ਇੱਕ ਦੀ ਵਿਅਕਤੀ ਦੀ ਦਬਾਉਣ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉੱਥੇ ਹੀ Bhana sidhu ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਲੱਖਾ ਸਿਧਾਣਾ ਦੇ ਨਾਲ ਮਿਲ ਕੇ ਪ੍ਰਚਾਰ ਕੀਤਾ ਜਾ ਰਿਹਾ ਸੀ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀ ਯਾਤਰਾ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ, ਪਰੰਤੂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ Bhana sidhu ਤੇ ਲੱਖਾ ਸਿਧਾਣਾ ਦੇ ਵੱਲੋਂ ਜਿਹੜੀ ਯਾਤਰਾ ਉਹ ਕੱਢੀ ਜਾ ਰਹੀ ਸੀ, ਪਰੰਤੂ ਉਸ ਤੋਂ ਬਾਅਦ ਵੀ ਲਗਾਤਾਰ ਇਸ ਮਾਮਲੇ ਦੇ ਵਿੱਚ ਲੱਖਾ ਸਿਧਾਣਾ ਦੀ ਯਾਤਰਾ ਦੇ ਵਿੱਚ Bhana sidhu ਸ਼ਾਮਲ ਸੀ ਤੇ ਜਿਸ ਤੋਂ ਬਾਅਦ Bhana sidhu ਨੇ ਆਪਣੀ ਆਵਾਜ਼ 'ਚ ਲੋਕਾਂ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਚੱਕੀ, ਪਰੰਤੂ ਇਸ ਤੋਂ ਬਾਅਦ Bhana sidhu ਦੀ ਗ੍ਰਿਫਤਾਰੀ ਹੋ ਗਈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਦੇ ਵੱਲੋਂ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਚਰਚਾ ਛਿੜੀ ਹੋਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਜਿੰਨੀ ਬੇਤਰਤੀਬੀ ਨਾਲ ਚੱਲ ਰਹੀ ਹੈ, ਇਹ ਪਿਛਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜ ਰਹੀ ਹੈ। ਬੇਸ਼ੱਕ ਗਲਤੀਆਂ ਹਜੇ ਟੋਟਲ ਜੇ ਗਿਣੀਆਂ ਜਾਣ ਤਾਂ ਪਿਛਲੀਆਂ ਕਾਂਗਰਸ ਦੀਆਂ ਸਰਕਾਰਾਂ ਜਾਂ ਪਿਛਲੀ ਬੀਜੇਪੀ ਬਾਦਲ ਦੀ ਸਰਕਾਰ, ਉਹਨਾਂ ਦੀਆਂ ਗਲਤੀਆਂ ਬੇਸ਼ੱਕ ਜ਼ਿਆਦਾ ਹੋਣ, ਪਰ ਤੇਜ਼ੀ ਦਿਖਾ ਰਿਹਾ ਹੈ ਭਗਵੰਤ ਸਿੰਘ ਮਾਨ। ਜਿਵੇਂ ਹੁਣ ਰੀਸੈਂਟਲੀ ਭਾਨੇ ਸਿੱਧੂ ਨੂੰ ਬਿਲਕੁਲ ਨਾਜਾਇਜ਼ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ, ਕਿਉਂਕਿ ਉਹਨੇ ਗ੍ਰਿਫਤਾਰ ਕਰਨਾ ਸੀ। ਗ੍ਰਿਫਤਾਰ ਕਰਨ ਦਾ ਜਿਹੜਾ ਮਕਸਦ ਸੀ ਉਹ ਸੀ ਕਿ ਲੱਖੇ ਸਿਧਾਣੇ ਦੀ ਜਿਹਨੇ ਉਹਨੇ ਯਾਤਰਾ ਸ਼ੁਰੂ ਕੀਤੀ ਹੈ, ਉਸ ਯਾਤਰਾ ਦੇ ਵਿੱਚ ਉਹ ਭਗਵੰਤ ਮਾਨ ਦੀ ਸਰਕਾਰ ਦੀਆਂ ਜਿਹੜੀਆਂ ਖਾਮੀਆਂ ਨੇ, ਜਿਹੜਾ ਨੇਤਾ ਪ੍ਰਤੀ ਉਹ ਗਲਤ ਕਰ ਰਹੇ ਨੇ, ਖਾਸ ਕਰ ਪੰਜਾਬ ਦੇ ਨਾਲ, ਪੰਜਾਬੀ ਦੇ ਨਾਲ, ਪੰਜਾਬੀਆਂ ਦੇ ਨਾਲ, ਉਹਨੂੰ ਉਹ ਉਜਾਗਰ ਕਰ ਰਿਹਾ ਸੀ। ਤੇ Bhana sidhu ਪਿਛਲੇ ਲੰਮੇ ਸਮੇਂ ਤੋਂ ਲੱਖੇ ਸਿਧਾਣੇ ਦੇ ਨਾਲ ਤੇ ਹੋਰ ਮਸਲਿਆਂ ਉੱਤੇ ਵੀ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਬੜਾ ਐਕਟਿਵ ਹੈ। ਇਸ ਚੀਜ਼ ਨੂੰ ਰੋਕਣ ਦੇ ਲਈ ਭਗਵੰਤ ਮਾਨ ਦੇ ਐਡਵਾਈਜ਼ਰਾਂ ਨੇ ਬਹੁਤ ਗਲਤ ਸਲਾਹ ਦਿੱਤੀ ਹੈ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਹੀ ਕਰ ਲਓ। ਗ੍ਰਿਫਤਾਰੀ ਦਾ ਕਾਰਨ ਦਸ ਹਜ਼ਾਰ ਰੁਪਏ ਮੰਗਣ ਦੀ ਇੱਕ ਸ਼ਿਕਾਇਤ ਕਿਸੇ ਏਜੰਟ ਵੱਲੋਂ, ਜਿਹੜੇ ਟਰੈਵਲ ਏਜੰਟ ਹੁੰਦੇ ਨੇ, ਉਹਨਾਂ ਵੱਲੋਂ ਸ਼ਿਕਾਇਤ ਕਰਾਤੀ ਗਈ ਲੁਧਿਆਣੇ 'ਚ। ਬਿਲਕੁਲ ਸਭ ਨੂੰ ਪਤਾ ਹੈ ਜੋ ਪੰਜਾਬ ਦੇ ਇਸ ਵਕਤ ਹਾਲਾਤ ਨੇ, ਉਹਨਾਂ ਵਿੱਚ ਜਿਹੜੇ ਟਰੈਵਲ ਏਜੰਟਾਂ ਦਾ ਜਿਹੜੀ ਪੋਜੀਸ਼ਨ ਹੈ, ਜਿਹੜਾ ਉਹਨਾਂ ਦਾ ਗੈਰ ਕਾਨੂੰਨੀ ਵਪਾਰ ਚੱਲ ਰਿਹਾ ਹੈ, ਉਹਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਸ਼ਿਕਾਇਤਾਂ ਨੇ ਤੇ ਲੰਮੇ ਸਮੇਂ 'ਚ ਕੋਈ ਵੀ ਬੰਦਾ ਜਿਹੜਾ ਪਬਲਿਕਲੀ ਡੀਲ ਕਰਦਾ ਹੈ, ਉਹਦੇ ਕੋਲ ਉਹ ਸ਼ਿਕਾਇਤਾਂ ਆਉਂਦੀਆਂ ਨੇ ਤੇ ਸ਼ਿਕਾਇਤਾਂ ਦੇ ਕਰਕੇ ਉਹਨਾਂ ਨੂੰ ਸੰਬੰਧਿਤ ਟਰੈਵਲ ਏਜੰਟਾਂ ਨੂੰ ਫੋਨ ਕਰਨੇ ਪੈਂਦੇ ਨੇ ਵੀ ਤੁਸੀਂ ਇਹਨਾਂ ਦਾ ਮਸਲਾ ਹੱਲ ਕਰੋ। ਉਦਾਂ ਹੀ ਕਿਸੇ ਇੱਕ ਬੀਬੀ ਤੋਂ ਫੋਨ ਰਿਪੋਰਟ ਦਰਜ ਕਰਵਾਤੀ ਗਈ ਤੇ Bhana sidhu ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਰੱਖਿਆ ਹੋਇਆ ਸੀਆਈਏ ਸਟਾਫ ਲੁਧਿਆਣੇ ਦੇ ਵਿੱਚ, ਹਜੇ ਉਸ ਤੇ ਕੇਸ ਵੀ ਕੋਈ ਨਹੀਂ ਪਾਇਆ ਗਿਆ। ਸੋ ਮੇਰਾ ਲਾਈਵ ਹੋਣ ਦਾ ਮਤਲਬ ਇਹੀ ਹੈ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਹਜੇ ਦਾਨਿਸ਼ਵਰ ਲੋਕਾਂ ਦੀ ਜਮੇ ਹੀ ਜਿਵੇਂ ਕਹਿੰਦੇ ਨੇ ਵੀ ਜੜ ਨਹੀਂ ਪੁੱਟੀ ਗਈ। ਬਹੁਤ ਲੋਕ ਐਸੇ ਨੇ ਜਿਹੜੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੇ ਵਿੱਚ ਹਜੇ ਆਪਣਾ ਦਮ ਦਿਖਾਉਂਦੇ ਨੇ। ਖਾਸ ਕਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣੇ ਜਨਮ ਤੋਂ ਲੈ ਕਰਕੇ ਉੱਨੀ ਸੌ ਚੁਰਾਸੀ ਤੋਂ ਲੈ ਕਰਕੇ ਅੱਜ ਤੱਕ ਆਪਣੀ ਕ੍ਰੈਡੀਬਿਲਟੀ ਦੇ ਹਿਸਾਬ ਨਾਲ ਅੱਗੇ ਵਧ ਰਹੀ ਹੈ। ਸੋ ਅਸੀਂ ਤੁਹਾਨੂੰ ਵਾਰਨ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਡੇ ਪਹਿਲਾਂ ਬੰਦੇ ਗ੍ਰਿਫਤਾਰ ਕੀਤੇ ਨੇ, ਸਿੱਖਾਂ ਦੇ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਕੀਤੇ ਨੇ, ਜਾਂ ਤੁਸੀਂ ਰੋਜ਼ ਗੈਂਗਸਟਰਾਂ ਦੇ ਨਾਮ ਦੇ ਹੇਠਾਂ ਬਿਨਾਂ ਮੁਕੱਦਮਾ ਚਲਾਇਆਂ ਨੌਜਵਾਨਾਂ ਨੂੰ ਮਾਰ ਰਹੇ ਹੋ, ਇਹਦਾ ਖਮਿਆਜਾ ਤੁਹਾਨੂੰ ਅੱਜ ਨਹੀਂ ਕੱਲ ਭੁਗਤਣਾ ਪਏਗਾ। ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜੀਆਂ ਖਰਾਬੀਆਂ ਹੋਈਆਂ ਸੀ, ਚਾਹੇ ਉਹ ਜਥੇਦਾਰ ਕਾਉਂਕੇ ਸਾਹਿਬ ਦੀ ਗੱਲ ਅੱਜਕੱਲ ਚੱਲ ਰਹੀ ਹੈ, ਚਾਹੇ ਉਹ ਉਮਰਾ ਨੰਗਲ ਦੀ ਗੱਲ ਚੱਲ ਰਹੀ ਹੈ, ਇਹਨਾਂ ਅਫਸਰਾਂ ਨੇ ਤੁਹਾਡੇ ਵਰਗੇ ਪੋਲੀਟੀਕਲ ਬੰਦਿਆਂ ਦੀ ਇੱਛਾ ਪੂਰੀ ਕਰਦਿਆਂ ਹੋਇਆਂ ਜਿਵੇਂ ਸਾਡੇ ਸਿੱਖ ਫੇਕ ਐਨਕਾਊਂਟਰਸ ਦੇ ਵਿੱਚ ਮਾਰੇ ਸੀ, ਉਸ ਤਰ੍ਹਾਂ ਤੁਸੀਂ ਝੂਠੇ ਕੇਸ ਪਾ ਕੇ ਮਾਰ ਵੀ ਰਹੇ ਹੋ ਤੇ Bhana sidhu ਵਰਗੇ ਐਕਟਿਵ ਬੰਦਿਆਂ ਨੂੰ ਤੁਸੀਂ ਨਜਾਇਜ਼ ਕੇਸਾਂ ਵਿੱਚ ਗ੍ਰਿਫਤਾਰ ਕਰ ਰਹੇ ਹੋ। ਇਹ ਗੱਲ ਬਿਲਕੁਲ ਛੱਡ ਦਿਓ। ਰਾਜ ਕਰਨ ਦੇ ਹੋਰ ਬਹੁਤ ਤਰੀਕੇ ਹੁੰਦੇ ਨੇ, ਤਰੀਕੇ ਦੇ ਨਾਲ ਰਾਜ ਕਰੋ। ਸੋ ਮੈਂ ਆਸ ਕਰਦਾ ਕਿ ਜੇ ਤੁਹਾਡੇ ਐਡਵਾਈਜ਼ਰਾਂ ਚੋਂ ਇੱਕ ਅੱਧਾ ਵੀ ਠੀਕ ਹੋਇਆ ਤਾਂ ਉਹ ਜ਼ਰੂਰ ਤੁਹਾਨੂੰ ਐਡਵਾਈਜ਼ ਕਰੂਗਾ ਕਿ ਬਿਨਾਂ ਕਿਸੇ ਕਾਰਨ ਦੇ ਕਰਨ ਦੇ ਨਾਲ।
ਉਲਟਾ ਹੋਰ ਜਾਂ ਇੱਕ ਹੋਰ ਨੌਜਵਾਨ ਖੜਾ ਹੋ ਜਾਏਗਾ। ਇਸ ਲਈ Bhana sidhu ਨੂੰ ਤੁਰੰਤ ਤੁਹਾਨੂੰ ਰਿਹਾ ਕਰ ਦੇਣਾ ਚਾਹੀਦਾ ਹੈ ਤੇ ਉਹਦਾ ਜਿਹੜਾ ਪੋਲੀਟੀਕਲ ਮੁਕਾਬਲਾ ਹੈ ਤੁਸੀਂ ਕਰੋ, ਤੁਹਾਨੂੰ ਖੁੱਲ੍ਹ ਹੈ, ਤੁਹਾਡੀ ਪਾਰਟੀ ਦੇ ਸਾਰੇ ਬੰਦੇ ਕਰਨ, ਤੁਹਾਡਾ ਰਾਜ ਹੈ, ਤੁਸੀਂ ਸੋਸ਼ਲੀ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਕਰੋ, ਤੁਸੀਂ ਸੜਕਾਂ ਤੇ ਆ ਕੇ ਤੁਸੀਂ ਗੱਲਾਂ ਦਾ ਜਵਾਬ ਦਿਓ, ਇਸ ਗੱਲ ਦੀ ਖੁੱਲ੍ਹ ਹੈ ਤੇ ਹੋਣੀ ਚਾਹੀਦੀ ਹੈ। ਪੋਲੀਟੀਕਲ ਐਟਮੋਸਫੀਅਰ ਬਣਾਓ ਪੰਜਾਬ ਦੇ ਵਿੱਚ। ਇਦਾਂ ਦਾ ਕ੍ਰਿਮੀਨਲ ਕਾਰੇ ਕਰਕੇ ਸਰਕਾਰ ਦੀ ਹੈਂਕੜ ਦਿਖਾ ਕੇ ਜਿਵੇਂ ਸੈਂਟਰ ਕਰ ਰਿਹਾ ਹੈ, ਉਦਾਂ ਉਹਨਾਂ ਦੀਆਂ ਲੀਹਾਂ ਤੇ ਨਾ ਚੱਲੋ, ਤੁਹਾਡੇ ਲਈ ਚੰਗਾ ਹੋਊਗਾ। ਬਾਕੀ ਤੁਸੀਂ ਰਾਜ ਕਰਦੇ ਹੋ, ਜਦੋਂ ਗੱਦੀ ਤੋਂ ਉਤਰੋਗੇ ਇਹਨਾਂ ਸਾਰੀਆਂ ਗੱਲਾਂ ਦਾ ਚੇਤਾ ਤੁਹਾਨੂੰ ਬਹੁਤ ਜਲਦੀ ਆ ਜਾਊਗਾ। ਸੋ ਸਮਾਂ ਰਹਿੰਦਿਆਂ ਸਮੇਂ ਨੂੰ ਵਿਚਾਰੋ ਤੇ ਉਹਦੇ ਮੁਤਾਬਕ ਇੱਕ ਪੋਲੀਟੀਕਲ ਤਰੀਕੇ ਦੇ ਨਾਲ ਐਕਟ ਕਰੋ। ਮੈਂ ਇਹੀ ਕਹਿਣਾ ਚਾਹੂੰਗਾ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਇਹ ਜ਼ਰੂਰ ਕਹਿਣਾ ਕਿ ਜੇ ਸਰਕਾਰਾਂ ਝੂਠੇ ਕੇਸ ਪਾ ਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀਆਂ ਨੇ ਤਾਂ ਸਾਨੂੰ ਆਪਣੇ ਨੌਜਵਾਨਾਂ ਦੀ ਪਿੱਠ ਦੇ ਪਿੱਛੇ ਸੜਕਾਂ ਦੇ ਉੱਪਰ ਆ ਕੇ ਖੜੇ ਹੋ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।